ਪੰਜਾਬ ਸਰਕਾਰ ਸੂਬੇ ਦੇ ਵਿਕਾਸ ਲਈ ਵਚਨਬੱਧ ਹੈ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਦੀ ਅਗਵਾਈ ਹੇਠ ਸੂਬੇ ਦਾ ਸਰਬਪੱਖੀ ਵਿਕਾਸ ਕਰਵਾਉਣ ਲਈ ਤੇਜ਼ੀ ਲਿਆ ਰਹੇ ਹਨ, ਜਿਸ ਲਈ ਪੰਜਾਬ ਸਰਕਾਰ ਵਧਾਈ ਦੀ ਪਾਤਰ ਹੈ। ਉਕਤ ਵਿਚਾਰਾਂ ਦਾ ਪ੍ਰਗਟਾਵਾ ਹਲਕਾ ਹੁਸ਼ਿਆਰਪੁਰ ਤੋਂ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ ਨੇ ਹਲਕਾ ਹੁਸ਼ਿਆਰਪੁਰ ਵਿਖੇ ਬਣ ਰਹੀਆਂ ਲਿੰਕ ਸੜਕਾਂ ਦੀ ਚੈਕਿੰਗ ਕਰਨ ਉਪਰੰਤ ਗੱਲਬਾਤ ਕਰਦਿਆਂ ਕੀਤਾ। ਇਸ ਦੌਰਾਨ ਉਨ੍ਹਾਂ ਜਿੱਥੇ ਐਕਸੀਅਨ ਨਾਲ ਸੜਕਾਂ ਤੇ ਪਾਏ ਜਾ ਰਹੇ ਮਟੀਰੀਅਲ ਬਾਰੇ ਜਾਣਕਾਰੀ ਹਾਸਲ ਕੀਤੀ, ਉੱਥੇ ਹੀ ਉਨ੍ਹਾਂ ਕਿਹਾ ਕਿ ਕਰੋੜਾਂ ਰੁਪਏ ਦੀ ਲਾਗਤ ਨਾਲ ਹਲਕੇ ਦੀਆਂ ਸੜਕਾਂ ਅਤੇ ਪੁਲੀਆਂ ਦਾ ਕੰਮ ਕੀਤਾ ਜਾ ਰਿਹਾ ਹੈ, ਜਿਸ ਦਾ ਲੋਕਾਂ ਦੇ ਨਾਲ-ਨਾਲ ਕਿਸਾਨਾਂ ਨੂੰ ਵੀ ਕਾਫੀ ਫਾਇਦਾ ਹੋਵੇਗਾ। ਜ਼ਿਕਰਯੋਗ ਹੈ ਕਿ ਇਸ ਦੌਰੇ ਦੌਰਾਨ ਉਨ੍ਹਾਂ ਗੁਰਦੁਆਰਾ ਸ਼ਹੀਦਾਂ ਤੋਂ ਕਹਾਰਪੁਰ ਅਤੇ ਜੇਜੋਂ ਮੁੱਖ ਮਾਰਗ ਤੱਕ ਬਣਨ ਵਾਲੀਆਂ ਸੜਕਾਂ ਦਾ ਦੌਰਾ ਕੀਤਾ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਇਹ ਜਿਹੜਾ ਪਿੰਡਾਂ ਦੇ ਵਿੱਚ 18 ਫੁੱਟ ਸੜਕਾਂ ਦਾ ਜਿਹੜਾ ਫੈਸ਼ਨ ਆ, ਤੇ ਮੈਂ ਸਮਝਦਾ ਕਿ ਫੈਸ਼ਨ ਨਹੀਂ, ਇਹ ਜ਼ਰੂਰਤ ਆ। ਅੱਜ ਪਿੰਡਾਂ ਦੇ ਵਿੱਚ ਜਿਹੜਾ ਸੜਕਾਂ ਦੇ ਉੱਤੇ ਆਵਾਜਾਈ ਜਾਂ ਟ੍ਰੈਫਿਕ ਆ, ਉਹ ਇੰਨੀ ਜ਼ਿਆਦਾ ਵੱਧ ਗਈ ਆ ਕਿ 18 ਫੁੱਟ ਸੜਕਾਂ ਵੀ ਜ਼ਰੂਰੀ ਆ ਔਰ ਮਜ਼ਬੂਤ ਸੜਕਾਂ ਵੀ ਜ਼ਰੂਰੀ ਆ। ਸੋ ਮੈਨੂੰ ਇਹ ਦੱਸਦੇ ਹੋਏ ਖੁਸ਼ੀ ਹੋ ਰਹੀ ਹੈ ਕਿ ਇਹ ਜਿਹੜੀ ਇੱਥੋਂ ਗੁਰਦੁਆਰਾ ਸ਼ਹੀਦਾਂ ਤੋਂ ਲੈ ਕੇ ਉਧਰ ਝੰਜੋਵਾਲ ਤੱਕ ਵਾਇਆ ਕਹਾਰਪੁਰ ਜਾਂਦੇ ਹੋਏ ਇਹ 18 ਫੁੱਟ ਸੜਕ ਬਣ ਰਹੀ ਹੈ ਔਰ ਬਹੁਤ ਹੀ ਸ਼ਾਨਦਾਰ ਸੜਕ ਬਣ ਰਹੀ ਹੈ। ਤੇ ਕਰੀਬ ਕਰੀਬ ਇਹਦੀ ਜਿਹੜੀ ਮੋਟਾਈ ਆ, ਉਹ ਹੋਏਗੀ 5 ਸੈਂਟੀਮੀਟਰ। 5 ਸੈਂਟੀਮੀਟਰ ਲੁੱਕ ਪਹਿਲਾਂ ਪੈਂਦੀ ਆ, BM ਜਿਹਨੂੰ ਕਹਿੰਦੇ ਆ। ਉਸ ਤੋਂ ਬਾਅਦ ਉਹਦੇ ਉੱਪਰ ਹੋਰ 2 ਸੈਂਟੀਮੀਟਰ ਜਿਹੜੀ ਆ PC ਪੈਂਦੀ ਆ, ਫਿਰ ਲੁੱਕ ਪੈਂਦੀ। ਉਸ 2 ਸੈਂਟੀਮੀਟਰ ਤੋਂ ਬਾਅਦ ਫਿਰ ਜਿਹੜੀ ਸੀਲ ਕੋਟ ਆ ਬਾਅਦ ਚ ਪੈਂਦੀ, ਜਿਹੜੀ ਉਹ ਬਾਅਦ ਚ ਪੈਂਦੀ ਫਾਈਨਲੀ। ਸੋ ਜਿਹੜੀ ਕੁਆਲਿਟੀ ਜਿਹੜੀ ਰੋਡ ਦੀ ਆ, ਇਹ ਜਿਹੜੀ ਆ ਜਿਹੜੀਆਂ ਹੋਰ ਕਿਤੇ ਵੀ ਸੜਕਾਂ ਬਣ ਰਹੀਆਂ ਉਹਨਾਂ ਦੇ ਨਾਲੋਂ ਸਭ ਤੋਂ ਉੱਤਮ ਕੁਆਲਿਟੀ ਆ। ਔਰ ਇਹ ਰੋਡ ਜਿਹੜੀ ਮੇਰੇ ਖਿਆਲ ਘੱਟ ਤੋਂ ਘੱਟ 10 ਸਾਲ ਤਾਂ ਚੱਲਣਗੀ, ਜਿਸ ਹਿਸਾਬ ਨਾਲ ਜੋ ਕੁਆਲਿਟੀ ਜਿਹੜੀ ਜੋ ਚੱਲ ਰਹੀ ਆ। ਸੋ ਮੈਨੂੰ ਇਹ ਖੁਸ਼ੀ ਹੈ, ਮੈਂ ਇਹਨਾਂ ਨੂੰ ਮੁਬਾਰਕਬਾਦ ਦਿੰਦਾ। ਔਰ ਇਹ ਸੜਕ ਦੇ ਬਣਨ ਦੇ ਨਾਲ ਜਿੱਥੇ ਗੁਰੂ ਘਰ ਨੂੰ ਜਾਣ ਵਾਲੀ ਸੰਗਤ ਹੈ, ਉਸ ਨੂੰ ਬਹੁਤ ਰਾਹਤ ਮਿਲੀ ਹੈ, ਉਸ ਨੂੰ ਬਹੁਤ ਫਾਇਦਾ ਹੋਇਆ, ਕਿਉਂਕਿ ਸੜਕਾਂ ਦੀ ਹਾਲਤ ਬੜੀ ਖਰਾਬ ਸੀ। ਉੱਥੇ ਸਾਡੀ ਕਿਸਾਨੀ ਨੂੰ ਬਹੁਤ ਫਾਇਦਾ ਹੋ ਰਿਹਾ, ਕਿਉਂਕਿ ਜਦੋਂ ਅਸੀਂ ਮੰਡੀਆਂ ਦਾ ਜਦੋਂ ਟਾਈਮ ਆਉਂਦਾ ਤੇ ਦੋ ਟਰਾਲੀਆਂ ਕ੍ਰਾਸ ਨਹੀਂ ਕਰ ਸਕਦੀਆਂ ਇੱਕ ਦੂਜੇ ਨੂੰ। ਸੋ ਇਹ ਸੜਕ ਚੌੜੀ ਹੋਣ ਦੇ ਨਾਲ ਉਹ ਵੀ ਬਹੁਤ ਵੱਡੀ ਰਾਹਤ ਮਿਲੀ ਹੈ। ਸੋ ਮੈਂ ਬਹੁਤ ਮੁਬਾਰਕਬਾਦ ਦਿੰਦਾ, ਬਹੁਤ ਵਧਾਈ ਦਿੰਦਾ। ਸੋ ਹੋਰ ਵੀ ਪਿੰਡਾਂ ਦੇ ਵਿੱਚ ਅਸੀਂ ਕਾਫੀ ਜਗ੍ਹਾ ਜਿਹੜੀਆਂ 18 ਫੁੱਟ ਸੜਕਾਂ ਬਣਾਵਾਂਗੇ ਤਾਂ ਕਿ ਲੋਕਾਂ ਨੂੰ ਸਾਡਿਆਂ ਨੂੰ ਰਾਹਤ ਮਿਲੇ ਬਸ।
ਡਾਕਟਰ ਸਾਹਿਬ, ਜਿਵੇਂ ਅੱਜ ਤੁਸੀਂ ਇੱਥੇ ਰਾਊਂਡ ਕੀਤਾ, ਚੈੱਕ ਕੀਤਾ ਆ, ਕਿਸੇ ਹੋਰ ਖੇਤਰ 'ਚ ਵੀ ਗਏ ਆ, ਇਲਾਕੇ 'ਚ ਵੀ ਗਏ ਤੇ
ਹਾਂ, ਬਿਲਕੁਲ। ਅਸੀਂ ਇੱਕ ਜਿਹੜੀ ਪਹਿਲਾਂ ਸੀਗੇ ਸਾਡਾ ਹੱਲੂਵਾਲ ਜਿਹੜਾ ਇੱਕ ਪੁਲ ਬਣ ਰਿਹਾ ਆ, ਹੁਣੇ ਉੱਥੋਂ ਚੈੱਕ ਕਰਕੇ ਆਏ ਆ। ਉਹ ਪੁਲ ਕਰੀਬ 2.25 ਕਰੋੜ ਦੀ ਲਾਗਤ ਨਾਲ ਬਣ ਰਿਹਾ। ਇਹ ਜਿਹੜੀ ਸੜਕ ਹੈ ਐਂਡ ਤੱਕ ਇਹ 6 ਕਰੋੜ ਦੀ ਲਾਗਤ ਨਾਲ ਬਣ ਰਹੀ ਹੈ। ਤੇ ਇਸੇ ਤਰ੍ਹਾਂ ਹੁਣ ਇਸ ਤੋਂ ਬਾਅਦ ਇੱਕ ਹੋਰ ਸੜਕ ਜਿਹੜੀ ਚੈੱਕ ਕਰਨ ਜਾਣਾ, ਜਿਹੜੀ ਕਿ ਭੇੜੂ ਤੋਂ ਨਾਰੂ ਨੰਗਲ ਬਣ ਰਹੀ ਜੰਗਲ ਦੇ ਵਿੱਚ ਦੀ। ਜੰਗਲ 'ਚ ਦੋ ਪਿੰਡਾਂ ਨੂੰ ਕੋਈ ਰਸਤਾ ਨਹੀਂ ਸੀ। ਸੋ ਉਹਦੇ ਨਾਲ ਦੋ ਹਲਕੇ ਵੀ ਜੁੜਨਗੇ, ਦੋ ਪਿੰਡ ਵੀ ਜੁੜਨਗੇ। ਉਹ ਵੀ 2 ਕਿਲੋਮੀਟਰ ਦੇ ਕਰੀਬ ਸੜਕ ਹੈ। ਸੋ ਉਹ ਵੀ ਚੈੱਕ ਕਰਨ ਜਾਣਾ। ਸੋ ਸਾਡੀ ਕੋਸ਼ਿਸ਼ ਇਹ ਹੈ ਵੀ ਵੱਧ ਤੋਂ ਵੱਧ ਕਨੈਕਟੀਵਿਟੀ ਜਿਹੜੀ ਪਿੰਡਾਂ ਦੀ, ਆਪਸੀ ਲਿੰਕ ਜਿਹੜਾ, ਉਹਨੂੰ ਬਿਹਤਰ ਕਰੀਏ।
ਡਾਕਟਰ ਸਾਹਿਬ, ਜਿਵੇਂ ਤੁਸੀਂ ਅੱਜ ਇੱਥੇ ਚੈੱਕ ਕੀਤਾ, ਸਪੌਟ ਤੇ ਆ ਕੇ ਲੁੱਕ ਨੂੰ, ਬਜਰੀ ਨੂੰ ਚੈੱਕ ਕੀਤਾ, ਕੀ ਇਹ ਸੈਟੀਸਫੈਕਟਰੀ ਹੈ ਜੀ ਤੁਹਾਡੇ ਲਈ?
ਬਹੁਤ ਸੈਟੀਸਫੈਕਟਰੀ ਹੈ, ਕਿਉਂਕਿ ਖਾਸ ਤੌਰ ਤੇ ਸਾਡੇ ਜਿਹੜੇ ਐਕਸੀਅਨ ਸਾਹਿਬ ਨੇ, ਦਿਲਪ੍ਰੀਤ ਜੀ ਤੇ ਉਹਨਾਂ ਦੀ ਸਮੁੱਚੀ ਟੀਮ ਜਿਹੜੀ ਇੱਥੇ ਕੰਮ ਕਰ ਰਹੀ ਆ, ਉਹ ਮਿਹਨਤ ਨਾਲ ਕੰਮ ਕਰ ਰਹੇ ਆ। ਬਟ ਐਜ਼ ਏ ਲੇਮੈਨ ਮੈਂ ਇਹ ਕਹਿ ਸਕਦਾ, ਮੈਂ ਤਾਂ ਉਹਦੀ ਥਿਕਨੈਸ ਹੀ ਚੈੱਕ ਕਰ ਸਕਦਾ, ਬਟ ਜਿਸ ਤਰ੍ਹਾਂ ਉਹਨਾਂ ਨੇ ਜੋ ਦੱਸਿਆ ਕ੍ਰਾਈਟੀਰੀਆ ਜਾਂ ਜਿੰਨੇ ਮੈਨੂੰ ਪਹਿਲਾਂ ਪਤਾ, ਉਹਦੇ ਹਿਸਾਬ ਨਾਲ ਜਿਹੜੀ ਗੁਣਵੱਤਾ ਪਰਫੈਕਟ ਆ, ਬਹੁਤ ਸਹੀ ਆ ਜੀ।
ਹਾਂਜੀ, ਇਹ ਜਿਹੜੀ ਰੋਡ ਬਣ ਰਹੀ ਹੈ, ਡਾਕਟਰ ਸਾਹਿਬ ਆਏ ਆ ਜਿੱਥੇ ਡਾਕਟਰ ਰਾਜ ਕੁਮਾਰ, ਕਿਸ ਤਰ੍ਹਾਂ ਤੁਹਾਨੂੰ ਲੱਗ ਰਿਹਾ ਇਲਾਕੇ ਦੇ ਵਿੱਚ ਰੋਡਸ ਨੂੰ ਲੈ ਕੇ?
ਸਾਡੇ ਪੂਰੇ ਚੱਬੇਵਾਲ ਹਲਕੇ ਦੇ ਇਸ ਵੇਲੇ ਬਹੁਤ ਖੁਸ਼ੀ ਆ, ਕਿਉਂਕਿ ਰਿਕਾਰਡ ਤੋੜ ਕੰਮ ਪੂਰੇ ਪੰਜਾਬ ਦੇ ਵਿੱਚੋਂ ਚੱਬੇਵਾਲ ਹਲਕੇ ਚੋਂ ਰਿਕਾਰਡ ਤੋੜ ਕੰਮ ਹੋ ਰਹੇ ਆ। ਜਿਹੜੇ ਕੰਮ ਆਜ਼ਾਦੀ ਤੋਂ ਬਾਅਦ ਜਿਹੜੇ ਆ ਉਹ ਵੱਡੇ ਵੱਡੇ ਪ੍ਰੋਜੈਕਟ, ਜਿੱਦਾਂ ਪਿੱਛੇ ਹੱਲੂਵਾਲ ਵਾਲੇ ਪੁਲ ਦਾ ਕੰਮ ਚੱਲ ਰਿਹਾ ਆ, ਇਹ ਸਾਡੀ ਜਿਹੜੀ 18 ਫੁੱਟ ਚੌੜੀ ਸੜਕ ਆ ਜਿਹੜੀ ਮੋਹਰੇ ਪੁਲ ਦਾ ਕੰਮ ਚੱਲ ਰਿਹਾ ਜੀ। ਇਹ ਜਿਹੜੇ ਕੰਮ ਆ ਇਹ ਰਿਕਾਰਡ ਤੋੜ ਆ। ਇਹ ਪੰਜਾਬ ਦੇ ਵਿੱਚੋਂ ਚੱਬੇਵਾਲ ਹਲਕੇ ਆ ਐਨ ਲਿਸ਼ਕਿਆ ਪਿਆ ਜੀ। ਤੇ ਡਾਕਟਰ ਸਾਹਿਬ ਬਹੁਤ ਵਧੀਆ ਕੰਮ ਕਰ ਰਹੇ, ਬਹੁਤ ਵਧੀਆ ਸਾਡੇ ਹਲਕੇ ਨੂੰ ਜਿਹੜਾ ਆ ਸਾਂਭ ਰਹੇ ਆ। ਤੇ ਸਾਡੇ MLA doctor Ishank ਜੀ, ਉਹ ਵੀ ਇਹਨਾਂ ਵਾਂਗ ਸਵੇਰ ਤੋਂ ਲੈ ਕੇ ਸ਼ਾਮ ਤੱਕ ਲੋਕਾਂ ਦੇ ਵਿੱਚ ਰਹਿ ਕੇ, ਲੋਕਾਂ ਦੀਆਂ ਜਿਹੜੀਆਂ ਪ੍ਰੋਬਲਮਾਂ ਸੁਣ ਕੇ ਤੇ ਲੋਕਾਂ ਦੇ ਜਿਹੜੇ ਕੰਮ।